ਵਡੋਦਰਾ ਦੇ ਵਿੱਚ ਇੱਕ ਪੁਲ ਇਸੇ ਹੀ ਤਰ੍ਹਾਂ ਟੁੱਟਿਆ ਸੀ ਤੇ ਕਾਫੀ ਸਾਰੀਆਂ ਗੱਡੀਆਂ ਜਿਹੜੀਆਂ ਪਾਣੀ ਦੇ ਵਿੱਚ ਡਿੱਗ ਪਈਆਂ ਸੀ, ਇੱਕ ਟਰੱਕ ਵੀ ਹਵਾ ਦੇ ਵਿੱਚ ਲਟਕ ਗਿਆ ਸੀ, ਤਾਂ ਉੱਥੇ ਵੀ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਲੋਕਾਂ ਦਾ ਹੋਇਆ। ਤੇ ਤੁਹਾਨੂੰ ਉਸ ਤੋਂ ਵੀ ਵੱਡੀ ਖਬਰ ਚੇਤਾ ਹੀ ਹੋਣੀ ਆ ਕਿ ਬਿਹਾਰ ਦੇ ਵਿੱਚ ਲਗਭਗ ਸਤਾਰਾਂ ਸੌ ਕਰੋੜ ਦੀ ਲਾਗਤ ਦੇ ਨਾਲ ਬਣਿਆ ਪੁਲ, ਹਲੇ ਜਿਹਦਾ ਉਦਘਾਟਨ ਕਰਨਾ ਸੀ, ਪੁਲ ਦਾ ਹਲੇ ਉਦਘਾਟਨ ਹੋਣਾ ਸੀ, ਚਾਲੀ ਮਜ਼ਦੂਰ ਉਸ ਜਗ੍ਹਾ ਤੇ ਕੰਮ ਕਰ ਰਹੇ ਸੀ, ਤਾਂ ਜਿਹੜਾ ਪੁਲ ਸੀ ਉਹ ਤਾਸ਼ ਦੇ ਪੱਤਿਆਂ ਦੀ ਤਰ੍ਹਾਂ ਢਹਿ ਢੇਰੀ ਹੋ ਗਿਆ ਤੇ ਉਹਦੇ ਵਿੱਚ ਕੁਝ ਮਜ਼ਦੂਰਾਂ ਦੀ ਮੌਤ ਹੋਣ ਦੀ ਖਬਰ ਵੀ ਆਈ ਸੀ। ਤੇ ਇਸੇ ਹੀ ਤਰ੍ਹਾਂ ਕਾਨਪੁਰ ਦੇ ਵਿੱਚ ਸੱਠ ਕਰੋੜ ਦੀ ਲਾਗਤ ਦੇ ਨਾਲ ਇੱਕ ਪੁਲ ਬਣਿਆ, ਜਿਹੜਾ ਬਵੰਜਾ ਦਿਨ ਵੀ ਨਹੀਂ ਚੱਲਿਆ ਤੇ ਉਹ ਪੁਲ ਵੀ ਬਵੰਜਾ ਦਿਨਾਂ ਦੇ ਅੰਦਰ ਅੰਦਰ ਹੀ ਉਸ ਪੁਲ ਦੀ ਖਸਤਾ ਹਾਲਤ ਹੋ ਗਈ ਸੀ। ਪੰਜਾਬ ਦੇ ਅੰਦਰ ਵੀ ਇੱਕ ਅਜਿਹੀ ਹੀ ਘਟਨਾ ਵਾਪਰੀ ਸੀ। ਸੱਤ ਸੌ ਪੰਜਾਹ ਕਰੋੜ ਦੀ ਲਾਗਤ ਦੇ ਨਾਲ ਬਣ ਰਿਹਾ ਪੁਲ ਇੱਕ ਸਾਲ ਦੇ ਅੰਦਰ ਅੰਦਰ ਹੀ ਢਹਿ ਢੇਰੀ ਹੋ ਗਿਆ ਸੀ। ਤਾਂ ਅਜਿਹੀਆਂ ਕਿੰਨੀਆਂ ਸਾਰੀਆਂ ਘਟਨਾਵਾਂ ਹੁਣ ਤੱਕ ਸਾਹਮਣੇ ਆ ਚੁੱਕੀਆਂ ਨੇ। ਕੀ ਕਾਰਨ ਆ ਕਿ ਜਿਹੜੇ ਪੁਲ ਬਣਦੇ ਨੇ, ਇਹ ਨੈਸ਼ਨਲ ਹਾਈਵੇ ਬਣਦੇ ਨੇ, ਇੰਨੀ ਛੇਤੀ ਇਹ ਟੁੱਟ ਕਿਉਂ ਜਾਂਦੇ ਨੇ? ਲੋਕ ਕਿਉਂ ਕਹਿੰਦੇ ਨੇ ਕਿ ਇੱਥੇ ਲੁੱਕ ਦੀ ਥਾਂ ਜਿਹੜਾ ਥੁੱਕ ਵਰਤਿਆ ਜਾਂਦਾ, ਕੋਈ ਚੰਗਾ ਮਟੀਰੀਅਲ ਨਹੀਂ ਪਾਇਆ ਜਾਂਦਾ? ਆਖਰ ਇਹਨਾਂ ਦਾ ਕਾਰਨ ਕੀ ਆ?